ਸਥਾਨਕ ਟਰੱਕ ਯੂਨੀਅਨ ਦੇ ਪ੍ਰਧਾਨ ਤੇ ਫਾਇਰਿੰਗ ਕਰਕੇ ਜਾ/ਨਲੇਵਾ ਹਮਲਾ ਕਰਦਿਆਂ ਹੋਇਆਂ ਕਾਰ ਵਿੱਚੋਂ ਨਕਦੀ ਲੁੱਟਣ ਤੋਂ ਬਾਅਦ ਗੱਡੀ ਦੀ ਭੰਨਤੋੜ ਕਰਨ ਦੇ ਸਮਾਚਾਰ ਮਿਲਿਆ ਹੈ, ਜਿਸ ਦੇ ਕਾਰਵਾਈ ਕਰਦਿਆਂ ਸਦਰ ਪੁਲਿਸ ਬੁਢਲਾਡਾ ਨੇ ਯੂਨੀਅਨ ਦੇ ਸਾਬਕਾ ਪ੍ਰਧਾਨ ਰਾਮਇੰਦਰ ਸਿੰਘ ਤੇ ਉਸਦੇ ਸਾਥੀਆਂ ਗੁਰਿੰਦਰ ਸਿੰਘ ਤੇ ਦੀਪੂ ਸਮੇਤ 7 ਤੋਂ 8 ਅਣਪਛਾਤੇ ਵਿਅਕਤੀਆਂ ਖਿਲਾਫ ਇਰਾਦਾ ਕਤਲ ਦਾ ਮੁਕੱਦਮਾ ਦਰਜ ਕਰਕੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਆਪਰੇਟਰਾਂ ਨੇ ਸਰਬਸੰਮਤੀ ਨਾਲ, ਤੇ ਅਸੀਂ ਉੱਥੋਂ ਕੰਮ ਧੰਦਾ ਨਿਬੇੜ ਕੇ 7 ਤੋਂ 7:30 ਦਾ ਟਾਈਮ ਸੀਗਾ, ਆ ਰਹੇ ਸੀ। ਬੱਛੋਆਣੇ ਆ ਕੇ ਜਦੋਂ ਬੱਛੋਆਣਾ ਟੱਪੇ, ਉਦੋਂ ਬਾਅਦ ਜਿਹੜਾ ਸਾਬਕਾ ਪ੍ਰਧਾਨ ਹੈ ਰਾਮਇੰਦਰ, ਉਹਦੇ ਨਾਲ ਹੋਰ ਵੀ ਸੀ ਬੰਦੇ, ਉਹਨਾਂ ਨੇ ਸਾਡੇ ਪਿੱਛੇ ਫੋਰਚੂਨਰ ਗੱਡੀ ਲਾ ਲਈ ਤੇ ਉੱਥੇ ਸਾਡੇ ਤੇ ਫਾਇਰ ਵੀ ਕੀਤਾ ਉਹਨਾਂ ਨੇ, ਰਿਵਾਲਵਰ ਦਾ ਫਾਇਰ ਕੀਤਾ ਤੇ ਅਸੀਂ ਗੱਡੀ ਭਜਾ ਲਈ। ਅਸੀਂ ਦੋਦੜੇ ਪਿੰਡ 'ਚ ਵਾੜ ਲਈ ਗੱਡੀ। ਪਿੰਡ 'ਚ ਵਾੜੇ ਤੋਂ ਬਾਅਦ ਇੱਥੇ ਆ ਕੇ ਸਾਡੇ ਗੱਡੀ ਦੀ ਟੱਕਰ ਮਾਰੀ ਪਿੱਛੇ। ਟੱਕਰ ਮਾਰਨ ਤੋਂ ਬਾਅਦ ਇੱਥੇ ਗੱਡੀ ਆ ਕੇ ਰੁਕ ਗਈ ਤੇ ਅਸੀਂ ਟਾਕੀ ਖੋਲ੍ਹ ਕੇ ਇੱਥੋਂ ਭੱਜ ਗਏ। ਕਾਤਲਾਨਾ ਹਮਲਾ ਕੀਤਾ ਸਾਡਾ।
ਤੇ ਤੁਸੀਂ ਕੋਈ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਹੈ ਇਹਦੀ ਕੋਈ?
ਹਾਂ, ਪੁਲਿਸ ਨੂੰ ਸ਼ਿਕਾਇਤ ਕੀਤੀ ਹੈ। ਪਹਿਲਾਂ ਵੀ ਸ਼ਿਕਾਇਤਾਂ, ਧਮਕੀਆਂ ਧਮਕੀਆਂ ਸਾਨੂੰ ਆਉਂਦੀਆਂ ਸੀ ਪੁਲਿਸ ਨੂੰ, ਤਾਂ ਅਸੀਂ ਪਹਿਲਾਂ ਵੀ ਸ਼ਿਕਾਇਤਾਂ ਕਰਦੇ ਰਹੇ ਹਾਂ, ਕਈ ਐਪਲੀਕੇਸ਼ਨਾਂ ਦਿੱਤੀਆਂ ਸੀ, ਪਹਿਲਾਂ ਵੀ ਧਮਕੀਆਂ ਆਉਂਦੀਆਂ ਸੀ, ਪੁਲਿਸ ਨੂੰ ਲੜੀਵਾਰ ਦਿੰਦੇ ਰਹੇ ਹਾਂ।
ਤੁਸੀਂ ਕੱਲ ਤੇ ਤੁਸੀਂ ਇਕੱਲੇ ਸੀ ਨਾਲ ਤੁਹਾਡੇ ਨਾਲ ਹੋਰ ਵੀ ਸੀ ਕੋਈ ਜੀ?
ਨਹੀਂ, ਮੇਰੇ ਨਾਲ ਹੋਰ ਸੀ ਇੱਕ ਮੁੰਡਾ ਆਪਰੇਟਰ ਸੀ, ਸੰਦੀਪ ਕੁਮਾਰ ਸੰਨੀ ਸੀ।
ਹੋਰ ਕੌਣ ਸੀ ਆਪਣੇ ਨਾਲ? ਹੈ ਜੀ?
ਕੋਈ ਤੁਹਾਡੇ 'ਚ ਜ਼ਖਮੀ ਹੋਇਆ ਹੈ, ਕੋਈ ਹੋਰ ਕਿਸੇ?
ਨਹੀਂ, ਜ਼ਖਮੀ ਕੋਈ ਨਹੀਂ। ਅਸੀਂ ਫਿਰ ਗੱਡੀ ਛੱਡ ਕੇ ਭੱਜ ਗਏ ਨਾ, ਗੱਡੀ ਵੀ ਜਦੋਂ ਲੱਗੀ ਇੱਥੇ, ਗੱਡੀ ਛੱਡ ਕੇ ਜਾਨ ਬਚਾਉਣ ਲਈ ਭੱਜ ਗਏ।
ਉਹ ਕਿੰਨੇ ਕੁ ਬੰਦੇ ਸੀਗੇ, ਤੁਸੀਂ ਦੇਖੇ ਸੀ ਕਿੰਨੇ?
ਉਹ ਤਾਂ 10-12 ਬੰਦੇ ਸੀਗੇ ਜੀ। ਇਹ ਦੋ ਗੱਡੀਆਂ ਸੀ ਉਹਨਾਂ ਦੀ, ਇੱਕ ਗੱਡੀ ਤਾਂ ਪਿੱਛੇ ਹੀ ਮਤਲਬ ਉਹਨੂੰ ਝਕਾਨੀ ਮਿਲ ਗਈ, ਸਿੱਧੀ ਲੰਘ ਗਈ, ਤੇ ਇੱਕ ਗੱਡੀ ਸਾਡੇ ਪਿੱਛੇ ਆ ਕੇ ਟੱਕਰ ਮਾਰੀ ਇੱਕ ਗੱਡੀ ਨੇ।
ਕੱਲ੍ਹ ਰਾਤ ਗੁਰਮੀਤ ਸਿੰਘ ਹੈਗਾ ਵਾਸੀ ਭਾਦੜਾ ਪਿੰਡ, ਇਹਨਾਂ ਨੇ ਸਾਡੇ ਪਾਸ ਬਿਆਨ ਲਿਖਾਇਆ ਸੀ ਕਿ ਉਹ ਆਪਣੇ ਇੱਥੋਂ ਬੁਢਲਾਡੇ ਤੋਂ ਪਿੰਡ ਨੂੰ ਵਾਪਸ ਜਾ ਰਿਹਾ ਸੀ ਕਾਰ ਦੇ ਉੱਤੇ, ਇੱਕ ਸੰਦੀਪ ਸੰਨੀ ਨਾਮ ਦਾ ਮੁੰਡਾ ਇਹਦੇ ਨਾਲ ਹੋਰ ਸੀਗਾ। ਇਹ ਕਹਿੰਦਾ ਕਿ ਰਾਮਇੰਦਰ ਸਿੰਘ ਰਾਮਾ ਹੈਗਾ ਤੇ ਇਹਨਾਂ ਦੇ ਟਰੱਕ ਯੂਨੀਅਨ 'ਚ ਹੀ ਇਹਨਾਂ ਦੇ ਨਾਲ ਹੁੰਦਾ ਇਹ, ਉਹਨਾਂ ਨੇ ਦੋ ਗੱਡੀਆਂ ਸਾਡੇ ਪਿੱਛੇ ਲਾ ਲਈਆਂ। ਪਹਿਲਾਂ ਤਾਂ ਰਸਤੇ 'ਚ ਘੇਰਨ ਦੀ ਕੋਸ਼ਿਸ਼ ਕਰਦੇ ਸੀ, ਉੱਥੋਂ ਚਲੋ ਇਹ ਭਜਾ ਕੇ ਗੱਡੀ ਅੱਗੇ ਨਿਕਲ ਗਏ ਤੇ ਦੋਦੜੇ ਪਿੰਡ ਜਾ ਕੇ ਇਹਨਾਂ ਦੀ ਗੱਡੀ ਅੱਗੇ ਗੱਡੀ ਦੇ ਵਿੱਚ ਗੱਡੀ ਮਾਰ ਕੇ ਤੇ ਅੱਗੇ ਲਾ ਕੇ ਗੱਡੀ ਰੋਕ ਲਈ। ਤੇ ਇਹਨਾਂ ਦੇ ਉੱਤੇ ਯਾਨੀ ਕਿ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਗੱਡੀ ਦੀ ਭੰਨ ਤੋੜ ਕੀਤੀ, 45,000 ਰੁਪਈਆ ਵੀ ਵਿੱਚੋਂ ਚੁੱਕ ਕੇ ਲੈ ਗਏ ਤੇ ਇਹਨਾਂ ਨੇ ਗੱਡੀ 'ਚੋਂ ਉਤਰ ਕੇ ਆਪਣੀ ਜਿਹੜੀ ਆ ਭੱਜ ਕੇ ਜਾਨ ਬਚਾਈ। ਤੇ ਇਹਨਾਂ ਦੇ ਬਿਆਨ ਮੁਤਾਬਕ ਉਹ ਕਹਿੰਦੇ ਵੀ ਸਾਡੇ ਇਹਨਾਂ ਨੇ ਫਾਇਰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ। ਤੇ ਇਸ ਕਰਕੇ ਦੇ ਬਿਆਨ ਦੇ ਉੱਤੇ 307, 341, 427 ਜਿਹੜੀ IPC ਦੇ ਮੁਤਾਬਕ ਨਵੀਆਂ ਧਾਰਾਵਾਂ BNS ਦੀ ਬਣਦੀਆਂ ਨੇ, ਉਹ ਲਗਾ ਕੇ ਮੁਕੱਦਮਾ ਦਰਜ ਕਰ ਲਿਆ। ਤੇ ਤਿੰਨ ਚਾਰ ਬੰਦੇ ਬਾਈ ਨੇਮ ਹੈਗੇ ਤੇ ਬਾਕੀ ਕੁਛ ਅਨਨੋਨ ਨੇ। ਤੇ ਜੀ ਤਫਤੀਸ਼ ਕਰਕੇ ਜਿਹੜਾ ਹੈਗਾ ਉਹ ਬਹੁਤ ਜਲਦੀ ਹੀ ਇਹਦਾ ਯਾਨੀ ਕਿ ਸਾਰੇ ਬੰਦੇ ਫੜ ਕੇ ਅਸੀਂ ਜੇਲ੍ਹ ਦੇ ਵਿੱਚ ਭੇਜਾਂਗੇ।